ਅੱਜ ਜਦੋਂ ਗਰਮੀ ਨੇ ਛੁੱਟੀਆਂ ਸੀ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਬਹੁਤ ਜ਼ਿਆਦਾ ਬੱਚੇ ਪ੍ਰੈਕਟਿਸ ਕਰਦੇ ਸੀ ਤੇ ਉਦੋਂ ਸਰਕਾਰ ਨੇ ਵੱਲੋਂ ਪ੍ਰਬੰਧ ਨਹੀਂ ਹੋਇਆ ਤੇ ਆਪਾਂ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਖਿਡਾਰੀਆਂ ਨੂੰ ਬਣਦੀ ਡੇਟ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਵੇ ਅੱਜ ਅਸੀਂ ਬੜੀ ਖੁਸ਼ੀ ਦੀ ਸਾਡੇ ਲਈ ਗੱਲ ਹੈ ਕਿ ਖੇਡ ਵਿਭਾਗ ਪੰਜਾਬ ਵੱਲੋਂ ਜਿਹੜੀ ਇਹ ਡੇਟ ਜਿਹੜੀ ਹੈ ਉਹ ਸ਼ੁਰੂ ਕਰਤੀ ਹੈ ਸਰਦਾਰ ਸਮਨਜੀਤ ਸਿੰਘ ਰੰਧਾਵਾ ਜਿਹੜੇ ਖੇਡ ਅਫਸਰ ਨੇ ਉਹਨਾਂ ਵੱਲੋਂ ਅੱਜ ਜਿਹੜੀ ਇਹ ਡੇਟ ਭੇਜੀ ਗਈ ਹੈ ਤੇ ਇਹਦੇ ਵਿੱਚ 4 ਕੇਲੇ 1 ਕਿਲੋ ਦੁੱਧ ਤੇ 35 ਗ੍ਰਾਮ ਬਦਾਮ ਜਿਹੜੇ ਆ ਉਹ ਹਰ ਖਿਡਾਰੀ ਨੂੰ ਮਿਲਨੇ ਆ ਕਿੰਨੇ ਵਿਦਿਆਰਥੀ ਆ ਸੈਂਟਰ 'ਚ ਤੇ ਕਿੰਨੀ ਵਾਲੀ ਡਾਈਟ ਆ ਸਾਡੇ ਕੋਲ ਇੱਕ ਘਟੋ ਘਟ 102 ਖਿਡਾਰੀ ਜਿਹੜੇ ਨੇ ਖਾਸ ਕਰਕੇ ਜਿਹਦੇ ਛੋਟੇ ਬੱਚੇ ਨੇ ਉਹ ਨੇ ਪਰ ਅਸੀਂ ਸਰਕਾਰ ਨੂੰ ਲਗਾਤਾਰ ਇਹ ਮੰਗ ਕਰ ਰਹੇ ਆ ਕਿ ਸਾਡੀ ਗਿਣਤੀ ਸਾਡੀ ਜਿਹੜੀ ਪ੍ਰਾਪਤੀਆਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਕਟੂਕਟਸ ਨੂੰ 50 ਸੀਟਾਂ ਜਿਹੜੀਆਂ ਉਹ ਦੇਣੀਆਂ ਬਣਦੀਆਂ ਨੇ ਤੇ ਦੂਜੇ ਨੰਬਰ ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਡਾਇਟ ਜਿਹੜੀ ਹੈ ਇਹ ਸਿਰਫ ਜਲਾਈ ਮਹੀਨੇ ਤੋਂ ਲੈ ਕੇ ਦਸੰਬਰ ਦੇ ਮਹੀਨੇ ਤੱਕ ਚੱਲਦੀ ਹੈ ਜੋ ਕਿ ਬਹੁਤ ਥੋੜੀ ਹੈ ਸਰਕਾਰ ਨੂੰ ਤੋਂ ਅਸੀਂ ਇਹ ਅਪੀਲ ਕਰਦੇ ਆ ਕਿ ਇਹ ਡਾਈਟ ਜਿਹੜੀ ਆ ਅਪ੍ਰੈਲ ਮਹੀਨੇ ਤੋਂ ਲੈ ਕੇ 31 ਮਾਰਚ ਤੱਕ ਜਿਹੜੀ ਚਲਣੀ ਚਾਹੀਦੀ ਆ ਕਿਉਂਕਿ ਖਿਡਾਰੀ ਜਿਹੜੇ ਨੇ ਉਹ ਲਗਾਤਾਰ ਪ੍ਰੈਕਟਿਸ ਕਰਦੇ ਰਹਿੰਦੇ ਨੇ ਤੇ ਉਹਨਾਂ ਦੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਮੈਚ ਹੁੰਦੇ ਨੇ ਉਹਦੇ ਲਈ ਉਹਨਾਂ ਨੂੰ ਖਾਗ ਦੀ ਲੋੜ ਹੁੰਦੀ ਹੈ ਅੱਜ ਤੁਸੀਂ ਜਿਵੇਂ ਆਪਾਂ ਦੇਖਿਆ ਕਿ ਇਹਨੇ ਜਿਹੜੇ ਅੱਜ ਜਿਹੜੇ ਖੱਸੀ ਖਿਡਾਰੀ ਚੁਣੇ ਨੇ ਇਹ ਬਹੁਤ ਸਾਰੇ ਨੈਸ਼ਨਲ ਪੱਧਰ ਦੇ ਮੈਡਲਿਸਟ ਨੇ ਜਿਹੜੇ ਕਿ ਅਗਲੀ ਆਉਣ ਵਾਲੀਆਂ ਖੇਡਾਂ ਦੀਆਂ ਜਿਹੜੀ ਉਹ ਤਿਆਰੀ ਕਰ ਰਹੇ ਨੇ ਬੜਾ ਬੜਾ ਵਧੀਆ ਅਸਰ ਪੈਂਦਾ ਜੀ ਉਹ ਅੰਦਰ 45 ਡਿਗਰੀ ਟੈਂਪਰੇਚਰ ਹੁੰਦਾ ਹੈ ਬੱਚੇ ਨੂੰ ਉਹ ਉਹਨੂੰ ਉਹਦੀ ਉਹਦੀ ਤਾਕਤ ਨੂੰ ਵਧਾਉਣ ਵਾਸਤੇ ਉਸ ਨੂੰ એનર્ਜੀ ਦੇਣ ਵਾਸਤੇ ਜੇ ਭਾਵੇਂ ਥੋੜਾ ਜਿਹਾ ਵੀ ਦੋ ਕੇਲੇ ਜਾਂ ਦੁੱਧ ਮਿਲ ਜਾਂਦਾ ਹੈ ਤਾਂ ਉਹ ਬੱਚਾ ਫਿਰ એનਰਜਿਕ ਹੋ ਕੇ ਫਿਰ ਚੱਲੇ ਜਾਂਦਾ ਹੈ ਅੱਜ ਜਿੱਦਾਂ ਦਾ ਮਹਿੰਗਾਈ ਦਾ ਜੁਗ ਹੈ ਜਿਹੜੇ ਸਾਡੇ ਕੋਲ ਬਹੁਤ ਸਾਰੇ ਬੱਚੇ ਨੰਬਰ ਦੇ ਬੱਚੇ ਆਟੋ ਰਿਕਸ਼ਾ ਦੇ ਚਾਲਕ ਦੇ ਬੱਚੇ ਮਾਂ ਪਿਓ ਤੋਂ ਬਿਨਾ ਬੱਚੇ ਤੇ ਮਜ਼ਦੂਰਾਂ ਦੇ ਬੱਚੇ ਨੇ ਇੱਥੇ ਕਿਉਂਕਿ ਗੁਰਦਾਸਪੁਰ ਜਿਹੜਾ ਸ਼ਹਿਰ ਜਿਹੜਾ ਬਹੁਤ ਗਰੀਬੀ ਦਾ ਆਪਣਾ ਸ਼ਹਿਰ ਹੈ ਜਿਹੜੀ ਜੂਡੋ ਖਾਸ ਕਰਕੇ ਰਫਿੰਗ ਟਕ ਖੇਡ ਹੈ ਇਹਦੇ ਵਿੱਚ ਆਮ ਤੌਰ ਤੇ ਗਰੀਬ ਘਰਾਂ ਦੇ ਬੱਚੇ ਆਉਂਦੇ ਨੇ ਤੇ ਇਹ ਡਾਇਟ ਇਹਨਾਂ ਲਈ ਸੋਨੇ ਦਾ ਸਾਗਾ ਬਣੇਗੀ